ਹਾਂਜੀ ਸਰ, ਕੀ ਨਾਮ ਆ ਆਪਣਾ? ਅੱਜ ਕੀ ਪ੍ਰੋਗਰਾਮ ਰੱਖਿਆ ਤੁਸੀਂ ਇੱਥੇ?
ਮੈਂ ਡਾਕਟਰ ਗੁਰਜੀਤ ਚੌਹਾਨ ਜੀ, ਪ੍ਰੈਸ ਕਲੱਬ ਦਿਹਾਤੀ ਬਠਿੰਡਾ ਪ੍ਰੈਜ਼ੀਡੈਂਟ। ਸੋ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਮਹੀਨੇ ਦੇ ਵਿੱਚ, ਸਾਉਣ ਦੇ ਮਹੀਨੇ ਵਿੱਚ ਅਸੀਂ ਪੇੜ ਪੌਦੇ, ਫੁੱਲਦਾਰ ਫਲਦਾਰ ਪੌਦੇ ਲਾਉਣੇ ਆ। ਅਸੀਂ ਸਾਂਝੀਆਂ ਥਾਵਾਂ 'ਤੇ ਲਾਉਣੇ ਆ, ਸਕੂਲ ਕਾਲਜ ਹੋ ਗਏ, ਗੁਰੂ ਘਰ ਹੋ ਗਏ, ਸ਼ਮਸ਼ਾਨ ਘਾਟ ਹੋ ਗਏ ਜਾਂ ਪਿੰਡ ਦਾ ਕੋਈ ਜੀ ਸਾਂਝਾ ਥਾਂ, ਧਰਮਸ਼ਾਲਾ ਹੋ ਗਈ। ਅਸੀਂ ਹਰ ਸਾਲ ਇੱਕ ਲੰਮੇ ਸਮੇਂ ਤੇ ਅਰਸੇ ਤੋਂ ਇਹ ਸੇਵਾ ਕਰਦੇ ਰਹੇ ਹਾਂ। ਇਹਨਾਂ ਦੇ ਨਾਲ ਨਾਲ, ਪੌਦਿਆਂ ਦੇ ਨਾਲ ਨਾਲ ਹੀ ਅਸੀਂ ਮੈਡੀਕਲ ਕੈਂਪ ਲਾਉਣੇ ਆ ਫ੍ਰੀ, ਅੱਖਾਂ ਦਾ ਕੈਂਪ ਲਾਤਾ, ਹੱਡੀਆਂ ਬਾਰੇ ਲਾਤਾ। ਸੋ ਪਿੰਡਾਂ ਦੇ ਵਿੱਚ ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲਦਾ ਹੈ। ਪੌਦੇ ਅਸੀਂ ਇਸ ਕਾਰਨ ਲਾ ਰਹੇ ਹਾਂ ਕਿ ਜੋ ਆਉਣ ਵਾਲਾ ਭਵਿੱਖ ਹੈ, ਆਕਸੀਜਨ ਦੀ ਬਹੁਤ ਲੋੜ ਪੈ ਰਹੀ ਹੈ। ਐਡੇ ਮੈਂ 60 ਸਾਲ ਦੀ ਉਮਰ ਹੋ ਗਈ, ਅਸੀਂ ਕਿਤੇ ਆਕਸੀਜਨ ਦੀ ਮਰੀਜ਼ ਦੀ ਵੇਖੀ ਵੀ ਘਟ ਗਈ ਹੈ। ਸਿਰਫ ਕਾਰਨ ਹੈ ਪੌਦੇ ਨਾ ਹੋਣ ਕਾਰਨ, ਕਟਾਈ ਬਹੁਤ ਹੋ ਰਹੀ ਹੈ ਪੌਦਿਆਂ ਦੀ। ਸੋ ਇਸ ਕਰਕੇ ਵਾਤਾਵਰਨ ਬਹੁਤ ਅਸ਼ੁੱਧ ਹੋ ਰਿਹਾ ਹੈ। ਸੋ ਇਹ ਸਾਡੀ ਸਾਰੇ ਹੀ ਇਲਾਕੇ ਨੂੰ ਪੁਰਜ਼ੋਰ ਅਪੀਲ ਹੈ ਕਿ ਇੱਕ ਇੱਕ ਰੁੱਖ ਹਰ ਘਰ ਬੂਹੇ ਅੱਗੇ ਲਾਉਣਾ ਚਾਹੀਦਾ, ਉਹਦੀ ਦੇਖ ਰੇਖ ਕਰਨੀ ਚਾਹੀਦੀ ਹੈ, ਉਹਨੂੰ ਬੜਾ ਕਰਨਾ ਚਾਹੀਦਾ, ਤਾਂ ਜੋ ਕਿ ਆਉਣ ਵਾਲੀ ਜੋ ਜਨਰੇਸ਼ਨ, ਆਪਣੀ ਪੀੜ੍ਹੀ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦੀ ਪ੍ਰਦੂਸ਼ਣ ਦੀ ਦਿੱਕਤ ਨਾ ਆਵੇ।
ਅੱਜ ਤੁਸੀਂ ਕਿੱਥੇ ਕਿੱਥੇ ਪੌਦੇ ਲਾਏ ਆ?
ਅਸੀਂ ਅੱਜ ਗੋਨਿਆਣਾ ਮੰਡੀ ਕਾਲਜ ਹੈ, ਭਾਈ ਆਸਾ ਸਿੰਘ ਗਰਲ ਕਾਲਜ ਦੇ ਵਿੱਚ ਪੌਦੇ ਲਾਏ ਆ।
ਕੀ ਨਾਮ ਹੈ ਕਾਲਜ ਦਾ?
ਸਾਨੂੰ ਸੇਵਾ ਦਾ ਮੌਕਾ ਮਿਲਿਆ। ਅਸੀਂ ਕਲੱਬ ਕੰਨਿਓ, ਕਲੱਬ ਦੇ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਤੇ ਔਰ ਉੱਥੋਂ ਦੇ ਟੀਚਰਾਂ ਦੇ ਸਹਿਯੋਗ ਨਾਲ ਅੱਜ ਕਾਫੀ ਪੌਦੇ ਲਾਏ ਆ, ਫਲਦਾਰ ਫੁੱਲਦਾਰ। ਸੋ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਡਾ ਕਲੱਬ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਹੀ ਅਸੀਂ ਮਤਲਬ ਸੇਵਾ ਕਰਦੇ ਰਹੀਏ ਪੌਦੇ ਪੇੜਾਂ ਦੀ ਤੇ ਜਾਂ ਕਿ ਵਾਤਾਵਰਨ ਨੂੰ ਸ਼ੁੱਧ ਰੱਖਦੇ ਰਹੀਏ।